ਹਾਂਜੀ, ਕੀ ਤੁਹਾਨੂੰ ਵੀ ਫਰੰਟ ਕੱਟ ਕਮੀਜ਼ ਦੀ ਕਟਿੰਗ ਕਰਨੀ ਮੁਸ਼ਕਲ ਲੱਗਦੀ ਹੈ? ਤੇ ਜੇ ਤੁਹਾਨੂੰ ਮੁਸ਼ਕਲ ਲੱਗਦੀ ਹੈ ਤੇ ਅੱਜ ਮੈਂ ਤੁਹਾਨੂੰ ਬੜੇ ਸੌਖੇ ਤਰੀਕੇ ਦੇ ਨਾਲ ਫਰੰਟ ਕੱਟ ਕਮੀਜ਼ ਦੀ ਕਟਿੰਗ ਕਿਸ ਤਰ੍ਹਾਂ ਕਰਨੀ ਹੈ, ਉਹਦੇ ਬਾਰੇ ਦੱਸਾਂਗੀ। ਠੀਕ ਹੈ, ਇਹਨੂੰ ਸਟੈਪ ਬਾਏ ਸਟੈਪ ਚੰਗੀ ਤਰ੍ਹਾਂ ਤੁਸੀਂ ਸਮਝਣਾ ਤੇ ਇਹਨੂੰ ਵੀਡੀਓ ਨੂੰ ਬਿਲਕੁਲ ਸਕਿਪ ਨਹੀਂ ਕਰਨਾ। ਚੰਗੀ ਤਰ੍ਹਾਂ ਸਮਝੋਗੇ ਤੇ ਤੁਹਾਨੂੰ ਚੰਗੀ ਤਰ੍ਹਾਂ ਸਮਝ ਲੱਗ ਜਾਣੀ ਆ। ਉਹਦੇ ਬਾਰੇ ਦੱਸਦੀ ਹਾਂ। ਆ ਦੇਖੋ, ਆਪਾਂ ਜੋ ਸ਼ਰਟ ਪੀਸ ਲਿਆ ਉਹ ਵੱਡੇ ਵਰ ਦਾ। ਜੇ ਤੁਸੀਂ ਵੱਡੇ ਵਰ ਦਾ ਪਨਾ ਲੈ ਰਹੇ ਹੋ ਸ਼ਰਟ ਪੀਸ, ਫਿਰ ਉਹਦੀ ਦੇਖੋ ਇੱਕ ਸਾਈਡ ਤੋਂ, ਕਿਨਾਰੀ ਵਾਲੀ ਸਾਈਡ ਤੋਂ ਆਪਾਂ ਨੇ 2 ਇੰਚ ਫੋਲਡ ਕਰ ਦੇਣਾ, ਜਿੰਨਾ ਆਪਾਂ ਨੂੰ ਫੱਟੀ ਫੋਲਡ ਕਰਨ ਲਈ ਚਾਹੀਦਾ। ਇਹ ਤੁਸੀਂ ਵੱਧ ਘੱਟ ਵੀ ਕਰ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਨੇ ਇਹਨੂੰ ਫੋਲਡ ਕਰਨਾ। ਉਸ ਤੋਂ ਬਾਅਦ ਦੇਖੋ ਦੂਸਰੀ ਸਾਈਡ ਜੋ ਹੈ ਆਪਣੀ, ਉਹਨੂੰ ਉਹਦੇ ਉੱਪਰ ਫੋਲਡ ਕਰ ਦੇਣੀ ਆ। ਜਿਸ ਤਰ੍ਹਾਂ ਆਪਾਂ ਸ਼ਰਟ ਪੀਸ ਆਪਾਂ ਕਟਿੰਗ ਕਰਨ ਲੱਗਿਆਂ ਸੈੱਟ ਕਰਦੇ ਆ, ਉੱਦਾਂ ਸੈੱਟ ਕਰ ਲੈਣਾ। ਦੇਖੋ ਨੀਚੇ 2 ਇੰਚ ਪਹਿਲਾਂ ਹੀ ਫੋਲਡ ਕਰ ਲਿਆ ਤੇ ਉਸ ਤੋਂ ਬਾਅਦ ਫਿਰ ਇਹਨੂੰ ਦੂਸਰੀ ਸਾਈਡ ਨੂੰ ਆਪਾਂ ਨੇ ਇਹਦੇ ਉੱਪਰ ਫੋਲਡ ਕਰ ਲੈਣਾ। ਜੇ ਤੁਹਾਡੇ ਕੋਲ ਵੱਡੇ ਵਰ ਦਾ ਪਨਾ ਨਹੀਂ ਹੈ, ਫਿਰ ਤੁਸੀਂ ਬੈਕ ਸਾਈਡ ਦੀ ਪਹਿਲਾਂ ਕਟਿੰਗ ਕਰ ਲਓ। ਉਸ ਤੋਂ ਬਾਅਦ ਤੁਸੀਂ ਫਰੰਟ ਦੇਖੋ 2 ਇੰਚ ਇੱਦਾਂ ਅੰਦਰ ਫੋਲਡ ਕਰਕੇ ਬੈਕ ਸਾਈਡ ਉਹਦੇ ਉੱਪਰ ਰੱਖ ਲਓ, ਜਿਸ ਤਰ੍ਹਾਂ ਮੈਂ ਹੁਣ ਦੇਖੋ ਰੱਖ ਲਿਆ। ਉਸ ਤੋਂ ਬਾਅਦ ਆਪਣੇ ਉੱਪਰੋਂ ਦੇਖੋ ਮੋਢੇ ਦੀ ਕਟਿੰਗ ਮਾਰਕਿੰਗ ਕਰ ਲਈ ਆ ਤੇ ਫਿਰ ਆਪਾਂ ਫਿਟਿੰਗ ਦੀ ਜੋ ਮਾਰਕਿੰਗ ਕਰਨੀ ਆ ਉਹ ਕਰ ਲੈਣੀ ਆ। ਠੀਕ ਹੈ, ਤੇ ਆਪਾਂ ਇਹ ਧਿਆਨ ਰੱਖਣਾ ਕਿ ਆ ਦੇਖੋ ਕਿਨਾਰੇ ਵਾਲੀ ਸਾਈਡ 2 ਇੰਚ ਅੰਦਰ ਫੋਲਡ ਕਰ ਲਈ। ਉਸ ਤੋਂ ਬਾਅਦ ਫਿਰ ਆਪਾਂ ਨੇ ਜੋ ਉੱਪਰ ਬੈਕ ਵਾਲਾ ਪੱਲਾ ਰੱਖਣਾ ਉਹ ਵੀ ਬੰਦ ਹੋਣਾ ਚਾਹੀਦਾ ਕਿਨਾਰੇ। ਦੇਖੋ ਦੋਨੋਂ ਸਾਈਡਾਂ ਦੇਖੋ, ਧਿਆਨ ਧਿਆਨ ਦਿਓ ਤੇ ਦੋਨੋਂ ਸਾਈਡਾਂ ਆਪਣੀ ਫੱਟੀ ਵਾਲੀ ਸਾਈਡ ਔਰ ਬੈਕ ਵਾਲੀ ਸਾਈਡ ਉੱਪਰ ਹੋਣੀ ਚਾਹੀਦੀ ਹੈ। ਦੇਖੋ, ਠੀਕ ਹੈ, ਬੈਕ ਵਾਲੀ ਸਾਈਡ, ਫੱਟੀ ਵਾਲੀ ਸਾਈਡ ਜਦੋਂ ਉੱਪਰ ਰੱਖੋਗੇ ਤੇ ਧਿਆਨ ਰੱਖਣਾ ਉਹ ਬੰਦ ਹੋਣੀ ਚਾਹੀਦੀ ਹੈ, ਕਟਿੰਗ ਵਾਲੀ ਨਹੀਂ ਹੋਣੀ ਚਾਹੀਦੀ। ਤੇ ਉਸ ਤੋਂ ਬਾਅਦ ਫਿਰ ਆਪਾਂ ਨੇ ਇਹਦੀ ਲੈਂਥ ਲਗਾ ਕੇ ਇਹਨੂੰ ਆਪਾਂ ਨੇ ਕਟਿੰਗ ਕਰ ਲੈਣਾ। ਦੇਖੋ ਮਾਰਕਿੰਗ ਕਰਨ ਤੋਂ ਬਾਅਦ ਆਪਾਂ ਨੇ ਇਹਨੂੰ ਕਟਿੰਗ ਵੀ ਕਰ ਲਿਆ ਤੇ ਦੇਖੋ ਫਰੰਟ ਵਾਲੀ ਸਾਈਡ ਇੱਕ ਫੋਲਡ ਹੈ, ਇੱਕ ਕਿਨਾਰੀ ਵਾਲੀ। ਦੇਖੋ ਦੋ ਅੰਦਰ ਫੋਲਡ ਕੀਤੀ ਹੋਈ ਹੈ, 2 ਇੰਚ ਫੋਲਡ ਕੀਤੀ ਹੋਈ ਹੈ। ਠੀਕ ਹੈ, ਹੁਣ ਇਸ ਤੋਂ ਬਾਅਦ ਆਪਾਂ ਨੇ ਜੋ ਆਪਾਂ ਨੇ 2 ਇੰਚ ਫੋਲਡ ਕੀਤਾ ਸੀ ਉਹ ਵਾਲਾ ਪੀਸ ਲੈ ਕੇ ਤੇ ਉੱਪਰੋਂ ਆਪਾਂ ਨੇ ਦੇਖੋ 3 ਇੰਚ ਚੌੜਾਈ ਤੇ ਥੱਲੇ 3.5 ਇੰਚ ਡੀਪ ਕਟਿੰਗ ਕਰ ਲੈਣੀ ਆ, ਗੁਲਾਈ ਪਾ ਕੇ ਇਹਨੂੰ ਕੱਟ ਕਰ ਦੇਣਾ। ਠੀਕ ਹੈ, ਤੇ ਇਸ ਤੋਂ ਬਾਅਦ ਫਿਰ ਜਿਸ ਤਰ੍ਹਾਂ ਆਪਾਂ ਨੂੰ ਸ਼ਰਟ ਸਟਿਚ ਕਰਦੇ ਹਾਂ, ਸੇਮ ਉਹੀ ਮੈਥਡ ਨਾਲ ਇਹਨੂੰ ਸਾਰਾ ਸਟਿਚ ਕਰ ਲੈਣਾ। ਜੇ ਤੁਹਾਨੂੰ ਸਟਿਚਿੰਗ ਨਹੀਂ ਪਤਾ ਤਾਂ ਕਮੈਂਟ ਕਰਕੇ ਦੱਸ ਦੇਣਾ ਤੇ ਅਸੀਂ ਉਹਦੇ